ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਭੁਲੱਥ 'ਚ ਪਾਰਕ ਦੇ ਕੰਮ ਦਾ ਕੀਤਾ ਉਦਘਾਟਨ। ਆਮ ਆਦਮੀ ਪਾਰਟੀ ਨੇ ਇਲਾਕੇ ਦੇ ਲੋਕਾਂ ਦੀ ਮੁੱਖ ਸਮੱਸਿਆ ਦਾ ਹੱਲ ਕਰਦੇ ਹੋਏ ਭੁਲੱਥ ਸ਼ਹਿਰ ਵਿੱਚ ਬਣੀ ਨਵੀਂ ਕਾਰ ਪਾਰਕਿੰਗ ਅੱਜ ਤੋਂ ਲੋਕ ਸੇਵਾਵਾਂ ਲਈ ਸ਼ੁਰੂ ਕਰ ਦਿੱਤੀ ਹੈ। ਇਸ ਪਾਰਕਿੰਗ ਦਾ ਉਦਘਾਟਨ ਜਲ ਸਰੋਤ ਵਿਭਾਗ ਦੇ ਡਾਇਰੈਕਟਰ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਉਹਨਾਂ ਦੇ ਨਾਲ ਨਗਰ ਪੰਚਾਇਤ ਪ੍ਰਧਾਨ ਭੁਲੱਥ ਦੇ ਪ੍ਰਧਾਨ ਰਸ਼ਪਾਲ ਸ਼ਰਮਾ ਤੇ ਨਗਰ ਪੰਚਾਇਤ ਭੁਲੱਥ ਦੇ ਈਓ ਰਣਦੀਪ ਸਿੰਘ ਵੜੈਚ ਵੀ ਉਹਨਾਂ ਦੇ ਨਾਲ ਮੌਜੂਦ ਸਨ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਡਵੋਕੇਟ ਹਰਸਿਮਰਨ ਸਿੰਘ ਘੁੰਮਣ ਨੇ ਆਖਿਆ ਕਿ ਦੇਸ਼ ਨੂੰ ਆਜ਼ਾਦੀ ਮਿਲਣ ਤੋਂ ਹੁਣ ਤੱਕ ਪਹਿਲੀ ਵਾਰ ਭੁਲੱਥ ਦੇ ਦੁਕਾਨਦਾਰਾਂ ਅਤੇ ਖਰੀਦਦਾਰਾਂ ਦੀ ਸਾਰ ਲੈਂਦਿਆਂ ਭੁਲੱਥ ਨਗਰ ਪੰਚਾਇਤ ਵਿੱਚ ਭੁਲੱਥ ਬਾਜ਼ਾਰ ਨੂੰ ਪਾਰਕਿੰਗ ਦੀ ਸਹੂਲਤ ਮਿਲੀ ਹੈ। ਉਹਨਾਂ ਕਿਹਾ ਕਿ ਇਹ ਕੰਮ ਉਹਨਾਂ ਵੱਲੋਂ ਮਿੱਥੇ ਗਏ ਕੰਮਾਂ ਵਿੱਚੋਂ ਇੱਕ ਸੀ, ਜਿਸ ਨਾਲ ਭੁਲੱਥ ਵਿੱਚ ਟ੍ਰੈਫਿਕ ਜਾਮ ਦੀ ਸਮੱਸਿਆ ਨੂੰ ਠੱਲ੍ਹ ਪਾਉਣ ਦੀ ਪ੍ਰਕਿਰਿਆ ਦੀ ਸ਼ੁਰੂਆਤ ਕੀਤੀ ਜਾਵੇਗੀ। ਇਸ ਨਾਲ ਦੁਕਾਨਦਾਰਾਂ ਦੀ ਵਿਕਰੀ ਵਿੱਚ ਵੀ ਵਾਧਾ ਹੋਵੇਗਾ ਤੇ ਆਸ-ਪਾਸ ਦੇ ਪਿੰਡਾਂ ਦਾ ਝੁਕਾਅ ਵੀ ਭੁਲੱਥ ਵੱਲ ਵਧੇਗਾ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਕਾਲੀ ਵਈਂ ਤੇ ਪਾਰਕ, ਸੈਰਗਾਹ ਅਤੇ ਪਾਰਕਿੰਗ ਦੀ ਸਹੂਲਤ ਲਈ ਕੰਮ ਕੀਤਾ ਜਾਵੇਗਾ ਤੇ ਭੁਲੱਥ ਹਲਕੇ ਨੂੰ ਪਹਿਲਾਂ ਕਲੱਬ ਹਾਊਸ ਦੇਣ ਦੀ ਪ੍ਰਪੋਜ਼ਲ ਵੀ ਸਰਕਾਰ ਨੂੰ ਭੇਜ ਦਿੱਤੀ ਗਈ ਹੈ, ਜਿਸ ਵਿੱਚ ਬਾਕਸ ਕ੍ਰਿਕਟ, ਬੈਡਮਿੰਟਨ ਅਤੇ ਸਕੁਆਸ਼ ਵਰਗੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਅਤੇ ਆਉਣ ਵਾਲੇ ਸਮੇਂ ਵਿੱਚ ਸਵੀਮਿੰਗ ਪੂਲ ਬਣਾਉਣ ਲਈ ਵੀ ਯਤਨ ਕੀਤੇ ਜਾਣਗੇ।
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਤਾਂ ਵਧਾਈ ਦੇਣਾ ਚਾਹੁੰਦਾ ਭੁਲੱਥ ਪੂਰੇ ਨੂੰ, ਕਿਉਂਕਿ ਭੁਲੱਥ ਕਸਬੇ 'ਚ ਭਾਵੇਂ ਜਿਹੜੇ ਲੋਕੀ ਰਹਿੰਦੇ ਉਹ ਤਾਂ ਚਲੋ ਭੁਲੱਥ ਦੀ ਪਾਰਕਿੰਗ ਤਾਂ ਵਰਤਣਗੇ, ਪਲੱਸ ਜਿਹੜੇ ਪਿੰਡਾਂ ਤੋਂ ਆਸੇ-ਪਾਸਿਓਂ ਆਉਂਦੇ ਆ ਇੱਥੇ ਸ਼ਾਪਿੰਗ ਕਰਨ, ਖਰੀਦਦਾਰੀ ਕਰਨ, ਉਹਨਾਂ ਲਈ ਬਹੁਤ ਵੱਡੀ ਸਹੂਲਤ ਆ। ਨਾਲੇ ਸਭ ਤੋਂ ਵੱਡੀ ਗੱਲ ਹੈ, ਵੇਖੋ ਆਪਾਂ ਕਿਸੇ ਤੇ ਕੋਈ ਪਨਿਸ਼ਮੈਂਟ ਜਿਹਨੂੰ ਕਹਿ ਸਕਦੇ, ਜਿੱਦਾਂ ਚਲਾਨ ਕੱਟਣਾ ਜਾਂ ਫਲਾਣਾ ਕਰਨਾ, ਅਗਲੇ ਨੂੰ ਜੇ ਰਾਹ ਦਵਾਂਗੇ ਤਾਂ ਹੀ ਕੋਈ ਚੀਜ਼ ਨੂੰ ਇੰਪਲੀਮੈਂਟ ਕਰ ਸਕਦੇ ਆ। ਅਗਲੇ ਨੂੰ ਆਪਾਂ ਗੱਡੀ ਹਰ ਇੱਕ ਬੰਦਾ ਵਰਤਦਾ, ਉਹਨੇ ਕਿਤੇ ਤੇ ਖੜੀ ਕਰਨੀ ਤੇ ਉਹਦੀ ਮਜਬੂਰੀ ਹੋ ਜਾਂਦੀ ਸੀ ਸੜਕ ਤੇ ਖੜੀ ਕਰਨੀ। ਸੜਕ ਤੇ ਖੜੀ ਕਰਨ ਨਾਲ ਪਿੱਛੇ ਜਾਮ ਲੱਗ ਜਾਂਦਾ ਸੀ। ਆਮ ਲੋਕੀ ਜਿਨ੍ਹਾਂ ਨੇ ਕਿਤੇ ਕੋਈ ਐਮਰਜੈਂਸੀ ਵੀ ਹੋਣੀ, ਕੋਈ ਚਾਹੇ ਮੈਡੀਕਲ ਐਮਰਜੈਂਸੀ ਹੋਵੇ, ਹਰ ਇੱਕ ਨੂੰ ਇੱਥੋਂ ਫਸ ਕੇ ਜਾਣਾ ਪੈਂਦਾ ਸੀਗਾ। ਸੋ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਭੁਲੱਥ ਨੂੰ ਡੀਕੰਜੈਸਟ ਕਰਨ ਲਈ, ਪਲੱਸ ਦੁਕਾਨਦਾਰਾਂ ਦੀ ਜਿਹੜੀ ਸੇਲ ਵਧਾਉਣ ਲਈ ਵੀ, ਕਿ ਬਈ ਉਹਨੂੰ ਕੱਲ੍ਹ ਚਾਰ ਗਾਹਕ ਆਉਣ, ਉਹਨਾਂ ਨੂੰ ਇਹ ਨਾ ਹੋਵੇ ਕਿ ਯਾਰ ਭੁਲੱਥ ਕੀ ਜਾਣਾ, ਉੱਥੇ ਤੇ ਭੀੜ 'ਚ ਫਸੇ ਰਹਿੰਦੇ, ਆਪਾਂ ਉਹਦੇ ਨਾਲੋਂ ਜਲੰਧਰ ਚੱਲ ਜਾਈਏ। ਸੋ ਉਸ ਚੀਜ਼ ਨੂੰ ਵਧਾਉਣ ਲਈ, ਇੱਥੇ ਨੂੰ ਇਹਦੀ ਪ੍ਰੋਗਰੈਸ ਕਰਨ ਲਈ ਅੱਜ ਇਹ ਜਿਹੜੀ ਪਾਰਕਿੰਗ ਲੋਕਾਂ ਨੂੰ ਸਮਰਪਿਤ ਕੀਤੀ ਗਈ। ਤੇ ਨਾਲ ਦੀ ਨਾਲ ਮੈਂ ਸਾਰੇ ਆਪਣੀ ਟੀਮ ਦਾ, ਸਾਡੇ ਈਓ ਸਾਹਿਬ ਦਾ, ਸਾਡੇ ਪ੍ਰਧਾਨ ਸਾਹਿਬ ਦਾ, ਸਾਡੇ ਐਮਸੀ ਸਾਹਿਬਾਨਾਂ ਦਾ, ਸਾਡੀ ਸਾਰੀ ਟੀਮ ਦਾ, ਸਰਕਾਰ ਦਾ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਜਿਨ੍ਹਾਂ ਸਦਕਾ ਕਿ ਇੱਕ ਸੋਚ ਸੀਗੀ, ਉਹਨਾਂ ਨਾਲ ਗੱਲ ਸ਼ੇਅਰ ਕੀਤੀ, ਨਾਲ ਸਾਡੀ ਟੀਮ ਨੇ ਸਾਡਾ ਸਾਥ ਦਿੱਤਾ ਤੇ ਅੱਜ ਇਹ ਪੋਸੀਬਲ ਹੋ ਸਕਿਆ। ਅੱਜ ਇਹ ਗਰਾਊਂਡ ਤੇ ਆ। ਮੈਂ ਅੱਗੇ ਵੀ ਗੱਲ ਕਰਦਾ, ਭੁਲੱਥ 'ਚ ਥੋੜੀ ਵੀਡੀਓ ਕਲਚਰ ਜ਼ਿਆਦਾ ਆ। ਮੈਂ ਅੱਜ ਇੱਥੇ ਮੌਕੇ ਤੇ ਇੱਕ ਵਾਰੀ ਚੱਜ ਨਾਲ ਵੀਡੀਓ ਬਣਾ ਕੇ ਦਿਖਾਇਓ ਜ਼ਰੂਰ ਕਿ ਅਸਲ 'ਚ ਆ, ਇੱਕ ਇੱਕ ਇੱਟ ਚੱਕ ਕੇ ਦਿਖਾ ਦਿਓ, ਇਹ ਨਾ ਕਹਿ ਦੇਣ ਕਿ ਫੇਸਬੁੱਕ ਤੇ ਬਣਾਤੀ। ਤੇ ਅਨਾਉਂਸਮੈਂਟ ਨਹੀਂ, ਬਣਾ ਕੇ ਫਿਰ ਸਮਰਪਿਤ ਕਰ ਰਹੇ ਆ, ਉਦਾਂ ਨਹੀਂ ਕਿਤੇ ਫੀਤਾ ਕੱਟਤਾ।
ਘੁੰਮਣ ਸਾਹਿਬ, ਇਸ ਤਰ੍ਹਾਂ ਹੈਗਾ ਕਿ ਲੋਕ ਨਾ ਦੁਕਾਨ ਦੇ ਨੇੜੇ ਪਾਰਕ ਕਰਨੀ ਜਿਹੜੀ ਆ ਗੱਡੀ ਆਪਣੀ ਪਾਰਕ ਕਰਨੀ ਥੋੜੀ ਜੀ ਚੰਗਾ ਸਮਝਦੇ ਆ, ਅਜਿਹੇ ਲੋਕਾਂ ਨੂੰ ਕੀ ਅਪੀਲ ਹੈਗੀ ਹੈ?
ਹੂੰ ਦੇਖੋ ਜੀ, ਮੇਰੀ ਬੇਨਤੀ, ਆਪਾਂ ਨਾ ਇੱਕ ਕੋਸ਼ਿਸ਼ ਤਾਂ ਸਾਡਾ ਇੱਕ ਇਹਦੇ ਨਾਲ ਇਹ ਪਾਇਲਟ ਪ੍ਰੋਜੈਕਟ ਆ, ਇਹ ਫਸਟ ਸਟੇਜ ਹੋ ਗਈ। ਸੈਕੰਡ ਸਟੇਜ ਅਸੀਂ ਕੋਸ਼ਿਸ਼ ਕਰਕੇ ਦੇਖਣੀ ਕਿ ਭੁਲੱਥ ਨੂੰ ਵਨ ਵੇ ਕਰਕੇ ਦੇਖੀਏ। ਵਨ ਵੇ ਇਨ ਦੀ ਸੈਂਸ, ਜਿਹੜਾ ਇਧਰੋਂ ਟ੍ਰੈਫਿਕ ਆਊਗਾ ਕਰਤਾਰਪੁਰ ਤੋਂ, ਉਹ ਜਿਹੜਾ ਨਡਾਲੇ ਵਾਲੇ ਪਾਸੇ ਤੱਕ ਸਿੱਧਾ ਜਾਊਗਾ, ਜਿਹੜਾ ਉਧਰੋਂ ਆਊਗਾ ਉਹ ਘੁੰਮ ਕੇ ਉੱਤੋਂ ਦੀ ਆਊਗਾ। ਪ੍ਰੋਬਲਮ ਉਦੋਂ ਆ ਜਾਂਦੀ ਜਦੋਂ ਸੀਜ਼ਨ ਆ ਜਾਂਦਾ, ਟਰੱਕ ਆ ਜਾਂਦੇ, ਟਰਾਲੇ ਆ ਜਾਂਦੇ, ਉਹ ਉਧਰੋਂ ਮੁੜ ਨਹੀਂ ਸਕਦੇ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਟਾਈਮ ਬਾਉਂਡ ਕਰੀਏ ਕਿਸੇ ਤਰੀਕੇ, ਜਾਂ ਇੱਕ ਟਾਈਮ ਰੱਖਾਂਗੇ ਕਿ ਟਰੱਕ ਜਿਹੜੇ ਆ ਸਵੇਰੇ ਛੇ ਤੋਂ ਅੱਠ ਵਜੇ ਜਾਂ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਲੰਘ ਜਾਣ, ਸਕੂਲ ਟਾਈਮ ਦਾ ਜਿਹੜਾ ਇਦਾਂ ਬੰਨ ਦਿਆਂਗੇ ਕਿ ਉਹ ਵਨ ਵੇ ਕਰਕੇ ਇੱਕ ਵਾਰੀ ਟਰਾਈ ਕਰਕੇ ਕੋਸ਼ਿਸ਼ ਕਰਾਂਗੇ। ਟਰਾਈ ਦਾ ਮਤਲਬ ਤੁਸੀਂ ਸਾਰੇ ਕਿ ਤੁਸੀਂ ਕਾਮਯਾਬ ਕਰਨਾ ਹੈ। ਜੇ ਤੁਹਾਨੂੰ ਲੱਗਾ ਕਿ ਯਾਰ ਇਹ ਕੰਮ ਸਹੀ ਹੈ, ਤੁਹਾਨੂੰ ਇਹ ਸੌਖ ਹੋ ਗਈ ਹੈ, ਤਾਂ ਆਪਾਂ ਉਹਨੂੰ ਕੰਟੀਨਿਊ ਕਰਾਂਗੇ। ਜੇ ਉਹ ਨਾ ਹੋਇਆ ਤੇ ਆਪਾਂ ਉਹਨੂੰ ਫਿਰ ਜਿੱਦਾਂ ਹੈਗਾ ਉਸ ਤਰੀਕੇ ਚੱਲਦੇ ਰਵਾਂਗੇ।
ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਵੇਂ ਬੇਗੋਵਾਲ ਤੋਂ ਨਡਾਲਾ ਰੋਡ ਤੇ ਇੱਕ ਇੱਕ ਸੌ ਚੁਤਾਲੀ ਦੀ ਪਾਬੰਦੀ ਲੱਗੀ ਹੈ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਨੌ ਵਜੇ ਤੱਕ, ਤੇ ਲੋਕਾਂ ਦੀ ਮੰਗ ਹੈਗੀ ਹੈ ਕਿ ਤੁਸੀਂ ਘੁੰਮਣ ਸਾਹਿਬ ਧਿਆਨ 'ਚ ਲਿਆਓ ਕਿ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰਕੇ ਭੁਲੱਥ ਵਿੱਚ ਵੀ ਇਹੋ ਜਿਹੀ ਪਾਬੰਦੀ।
ਹਾਂ ਹਾਂ ਹੂੰ ਨਹੀਂ, ਇਹੀ ਕਰਨਾ ਉਹ ਜਿਹੜਾ ਤੁਹਾਨੂੰ ਕਿਹਾ, ਮੈਂ ਲੇਮੈਨ ਵਰਡਸ ਚ ਕਹਿ ਦਿੰਦਾ ਕਿ ਰੀਜ਼ਨ ਇਹ ਹੈ ਕਿ ਕਈ ਵਾਰੀ ਜ਼ਿਆਦਾ ਟੈਕਨੀਕਲ ਇੱਕ ਸੌ ਚੁਤਾਲੀ ਮੈਂ ਕਹੀ ਜਾਵਾਂ, ਉਹਨਾਂ ਕਹਿਣਾ ਕੀ ਇੱਕ ਸੌ ਚੁਤਾਲੀ, what is that? ਮੈਂ ਲੇਮੈਨ ਟਰਮ 'ਚ ਕਹਿ ਰਿਹਾ ਕਿ ਟਾਈਮ ਫਿਕਸ ਕਰਾਂਗੇ। ਉਹ ਜਿਹੜਾ ਟਾਈਮ ਕੋਈ ਮੈਂ ਇਦਾਂ ਥੋੜਾ ਕਿ ਕਾਗਜ਼ ਤੇ ਲਿਖ ਦੇਣਾ, ਉਹਦਾ ਕਾਨੂੰਨੀ ਉਹਦਾ ਜਿਹੜਾ ਆ ਉਹ ਬਿਲਕੁਲ ਉਹਦਾ ਹੋਊਗਾ ਰੈਪਰਕਸ਼ਨਸ ਆਲਸੋ।
ਘੁੰਮਣ ਸਾਹਿਬ, ਆਉਣ ਵਾਲੇ ਦਿਨਾਂ 'ਚ ਹਲਕਾ ਭੁਲੱਥ 'ਚ ਕਿਹੜਾ ਨਵਾਂ ਵਿਕਾਸ ਕਾਰਜ ਹੋਣ ਜਾ ਰਿਹਾ?
ਇੱਕ ਤਾਂ ਤੁਹਾਡੇ ਮੂਹਰੇ ਆ, ਦੂਸਰਾ ਇੱਕ ਆਪਾਂ ਆਪਣੀ ਤੁਹਾਨੂੰ ਪਤਾ ਹੈ ਜਿਹੜੀ ਜੱਦੀ ਜ਼ਮੀਨ ਆ ਸਾਡੀ, ਸਾਡੀ ਪਰਿਵਾਰ ਦੀ ਜੱਦੀ ਜ਼ਮੀਨ, ਤੇ ਨਾਲ ਜਿਹੜੀ ਇਹ ਜਿਹੜੇ ਕਬੱਡੀ ਟੂਰਨਾਮੈਂਟ ਇੱਥੇ ਬਹੁਤ ਵਧੀਆ ਕਰਾਉਂਦੇ ਆ ਜਿਹੜੇ ਬੱਲ ਬ੍ਰਦਰਜ਼ ਆ, ਉਹਨਾਂ ਵੱਲੋਂ ਜਿਹੜਾ ਆ ਉੱਥੇ ਇੱਕ ਅਕੈਡਮੀ ਖੋਲੀ ਗਈ। ਉਹ ਜ਼ਮੀਨ ਦੀ ਕੀਮਤ ਜੇ ਚੈੱਕ ਕਰਨੀ ਹੈ ਤਾਂ ਇੱਥੇ ਸਾਰੇ ਖੜੇ, ਉਹਨਾਂ ਨੂੰ ਪਤਾ ਆ ਉਹ ਸਾਡੀ ਘਰ ਦੀ ਆਪਦੀ ਜ਼ਮੀਨ ਹੈ। ਉਹ ਇਸੇ ਕਰਕੇ ਦਿੱਤੀ ਹੈ ਕਿ ਬਈ ਲੋਕੀ ਵਰਤਣ। ਨਾਲ ਇੱਥੇ ਨਹੀਂ ਗੱਲ ਮੁੱਕ ਨਾਲ। ਹਾਂਜੀ, ਅੱਛਾ, ਇੱਕ ਹੋਰ ਚੀਜ਼ ਆਪਾਂ ਕਰ ਰਹੇ ਹਾਂ। ਇੱਕ ਜਦੋਂ ਇਹ ਪ੍ਰੋਜੈਕਟ ਅਸੀਂ ਸੋਚਿਆ ਸੀ, ਇਹਦੇ ਨਾਲ ਆਪਾਂ ਇੱਕ ਹੋਰ ਚੀਜ਼ ਸੋਚੀ ਸੀ। ਇਹ ਸੋਚੀ ਸੀ ਕਿ ਆਪਾਂ ਇੱਕ ਸੈਰਗਾਹ ਬਣਾਉਣਾ ਚਾਹੁੰਦੇ ਹਾਂ ਆਪਣੀ ਕਾਲੀ ਵੇਈ ਤੇ। ਰੀਜ਼ਨ ਇਹ ਆ, ਜਿੱਦਾਂ ਚੰਡੀਗੜ੍ਹ ਲੇਕ ਆ, ਲੇਕ ਤੇ ਲੋਕੀ ਚੰਡੀਗੜ੍ਹ ਦੇ ਘਰਾਂ ਦਾ ਮੁੱਲ ਵੀ ਪਤਾ ਕਿਉਂ ਆ? ਕਿਉਂਕਿ ਉੱਥੇ ਲੇਕ ਆ ਤੇ ਉੱਥੇ ਹਰਿਆਵਲ ਆ। ਉਸੇ ਤਰੀਕੇ ਆਪਾਂ ਵੀ ਜਿਹੜਾ ਉਹ ਏਰੀਆ ਦਾ ਵੀ ਰੇਟ ਵਧੂਗਾ ਕੱਲ ਨੂੰ, ਲੋਕੀ ਵੀ ਖੁਸ਼ ਹੋਣਗੇ ਉਸ ਪਾਸੇ ਨੂੰ ਰਹਿ ਕੇ ਜਿਹੜਾ ਕਾਲੀ ਵੇਈ ਦੇ ਆਸ-ਪਾਸ। ਇੱਕ ਤਾਂ ਉਹਦੀ ਸਾਫ਼ ਸਫਾਈ ਰਹੂਗੀ, ਉੱਥੇ ਪਾਰਕਿੰਗ ਸਿਸਟਮ ਵਧੀਆ ਰਹੂਗਾ, ਇੱਕ ਸੈਰਗਾਹ ਹੋਊਗੀ, ਲੋਕੀ ਉੱਥੇ ਪਲਾਂਟੇਸ਼ਨ ਹੋਊਗੀ ਕਿ ਸੈਰ ਕਰ ਸਕਣ। ਨਾਲ ਇੱਕ ਚੀਜ਼ ਮੈਂ ਥੋੜੀ ਜਿਹੀ ਐਡਵਾਂਸ ਇਹ ਵੀ ਦੱਸ ਦੇਣਾ, ਆਪਾਂ ਇੱਥੇ ਭੁਲੱਥ ਦੇ ਵਿੱਚ ਕੋਈ ਕਲੱਬ ਹਾਊਸ ਫੈਸਿਲਿਟੀ ਤੇ ਹੈ ਨਹੀਂ ਨਾ। ਜਲੰਧਰ ਜਿਮਖਾਨਾ ਹੈ, ਭੁਲੱਥ 'ਚ ਹੈ ਨਹੀਂਗਾ। ਅਸੀਂ ਉਹ ਵੀ ਲੈ ਕੇ ਆ ਰਹੇ ਹਾਂ। ਅਸੀਂ ਉਹਦੇ ਵਿੱਚ ਇੱਕ ਜਿੱਦਾਂ ਮੈਂ ਦੇਖਦਾ ਹੁੰਦਾ ਕਿ box cricket is a concept, box cricket the concept ਲੈ ਕੇ ਆ ਰਹੇ, ਕਿਉਂਕਿ ਹੁਣ ਗਰਾਊਂਡਾਂ 'ਚ ਲੋਕੀ ਜ਼ਿਆਦਾ ਫੀਲਡਰ ਨਹੀਂ ਮਿਲਦੇ, ਮੈਂ ਵੀ ਆਪ ਵੀ ਖੇਲਦਾ ਰਿਹਾ, ਪਲੇਅਰ ਨਹੀਂ ਪੂਰੇ ਹੁੰਦੇ, ਬਾਕਸ ਕ੍ਰਿਕਟ 'ਚ ਦੋ ਬੰਦੇ ਵੀ ਖੇਡ ਸਕਦੇ। ਸੋ ਸਾਡੀ ਕੋਸ਼ਿਸ਼ ਆ ਉਹ ਨਾਲ ਟੈਨਿਸ ਕੋਰਟ, ਨਾਲ ਬੈਡਮਿੰਟਨ ਕੋਰਟ, ਤੇ ਕੋਸ਼ਿਸ਼ ਕਰਾਂਗੇ ਨਾਲ ਸਕੁਆਸ਼। ਸ਼ਾਇਦ ਤੁਸੀਂ ਸੁਣਿਆ ਹੋਵੇ, ਸਕੁਆਸ਼ 'ਚ ਤਾਂ ਇੱਕ ਜਣਾ ਵੀ ਖੇਡ ਸਕਦਾ, ਦੂਜਾ ਪਲੇਅਰ ਵੀ ਨਹੀਂ ਚਾਹੀਦਾ। ਸੋ ਅਸੀਂ ਬੇਸਿਕ ਤੋਂ ਬੇਸਿਕ ਤੱਕ ਲੈ ਕੇ ਜਾ ਰਹੇ ਕਿ ਜੇ ਇੱਕ ਜਣਾ ਵੀ ਭੁਲੱਥ 'ਚ ਚਾਹੂਗਾ ਕਿ ਮੈਂ ਖੇਡਣਾ, ਮੈਂ ਕੋਈ ਫਿਜ਼ੀਕਲ ਐਕਟੀਵਿਟੀ ਕਰਨੀ, ਉਹਨੂੰ ਵੀ ਉਹ ਫੈਸਿਲਿਟੀ ਦਵਾਈ ਜਾਊਗੀ। ਪਲੱਸ ਪ੍ਰੋਵੀਜ਼ਨ ਦੇ ਰਹੇ ਆ ਉਸ ਕਲੱਬ ਹਾਊਸ 'ਚ ਪਲਾਨ ਅਸੀਂ ਤਿਆਰ ਕਰ ਰਹੇ ਹਾਂ ਕਿ ਉਹਦੇ 'ਚ ਆਪਾਂ ਕੱਲ ਨੂੰ ਲੋੜ ਪਵੇ, ਮੈਨੂੰ ਲੱਗਦਾ ਭੁਲੱਥ 'ਚ ਸਵਿਮਿੰਗ ਬਹੁਤ ਘੱਟ ਜਣਿਆਂ ਨੂੰ ਆਉਂਦੀ ਹੋਊਗੀ, ਆਪਾਂ ਸਵਿਮਿੰਗ ਪੂਲ ਵੀ ਬਣਾਉਣਾ, ਕਿਉਂਕਿ ਜੇ ਮੈਨੂੰ ਨਹੀਂ ਸਿੱਖਣ ਨੂੰ ਮੌਕਾ ਮਿਲਿਆ, ਪਰ ਮੇਰੇ ਆਉਣ ਵਾਲੀ ਪੀੜ੍ਹੀ ਨੂੰ ਮੌਕਾ ਮਿਲੇ, ਉਹ ਉਹ ਤੈਰਾਕ ਤੇ ਬਣ ਸਕਣ, ਘੱਟੋ ਘੱਟ ਆਪਣੀ ਜਾਨ ਬਚਾਉਣ ਜੋਗਾ ਲਾਈਫ ਸਕਿੱਲ ਜਿਹੜਾ ਉਹਨਾਂ 'ਚ ਜ਼ਰੂਰ ਆਵੇ। ਤੇ ਉੱਥੇ ਆਪਾਂ ਅੱਗੇ ਪ੍ਰੋਵੀਜ਼ਨ ਰੱਖਾਂਗੇ, ਸਪੇਸ ਰੱਖਾਂਗੇ, ਜਦੋਂ ਹੋਰ ਪੈਸੇ ਆਏ ਤਾਂ ਆਪਾਂ ਉੱਥੇ ਸਵਿਮਿੰਗ ਪੂਲ ਵੀ ਜਿਹੜਾ ਓਲੰਪਿਕ ਸਾਈਜ਼ ਬਣਾਵਾਂਗੇ।
ਇਹ ਇਹਨਾਂ ਸਭ ਨੂੰ ਇਹ ਕਦੋਂ ਕੁ ਤੱਕ ਜਿਹੜਾ ਅਮਲੀ ਜਾਮਾ ਹੋ ਜਾਊਗਾ?
ਅਮਲੀ ਜਾਮਾ ਤਾਂ ਮੈਨੂੰ ਕਹੋ, ਮੈਂ ਕਾਹਲਾ ਬਹੁਤ, ਮੈਂ ਤਾਂ ਭਾਵੇਂ ਕੱਲ ਨੂੰ ਕਰਾਵਾਂ। ਰੀਜ਼ਨ ਇਹ ਹੈ ਕਿ ਇੱਕ ਪ੍ਰੋਸੈਸ ਆ, ਜਿੱਦਾਂ ਇਹਨੂੰ ਵੀ ਟਾਈਮ ਲੱਗ ਗਿਆ, ਇਹਨੂੰ ਡੇਢ ਕੁ ਸਾਲ ਲੱਗ ਗਿਆ ਹੋਣਾ ਸੀ, ਸਾਲ ਕੁ ਲੱਗ ਗਿਆ, ਸਾਲ ਅੱਠ ਅੱਠ ਨੌ ਮਹੀਨੇ ਇਹਨੂੰ ਲੱਗ ਗਏ। ਉਹ ਵੀ ਪ੍ਰੋਸੈਸ ਤਿਆਰ ਆ, ਪਲਾਨ ਤਿਆਰ, ਤੇ ਨਾਲ ਆਪਾਂ ਜਿੱਦਾਂ ਹੀ ਆਪਾਂ ਬਜਟ ਤਿਆਰ ਕਰਕੇ ਹੌਲੀ ਹੌਲੀ ਸਟੈਪਸ 'ਚ ਹੋਣਾ। ਜੇ ਕੰਗਾਲੀ ਤੇ ਬੁਰੇ ਹਾਲ ਨੂੰ ਟਾਈਮ ਲੱਗ ਗਿਆ ਤੇ ਜਾਮ ਲੱਗਣ ਨੂੰ ਟਾਈਮ ਲੱਗ ਗਿਆ, ਉਹਨੂੰ ਖੁੱਲਣ ਨੂੰ ਵੀ ਥੋੜਾ ਟਾਈਮ ਦੇ ਦਿਓ, ਕਰਕੇ ਦਵਾਂਗੇ ਜੀ।
ਬੀਤੇ ਕੱਲ ਆਮ ਆਦਮੀ ਪਾਰਟੀ ਦੀ ਲੁਧਿਆਣਾ ਪੱਛਮੀ 'ਚ ਜਿੱਤ ਹੋਈ ਬਾਰੇ ਕੀ ਕਹੋਗੇ?
ਮੈਂ ਜੀ ਉਹ ਲੋਕਾਂ ਦੀ ਜਿੱਤ ਹੋਈ ਅਸਲ 'ਚ। ਮੈਂ ਨਾ ਇਹ ਇਹ ਨਾ ਕੋਈ ਕਿਸੇ ਨੂੰ ਕਿਸੇ ਤਰੀਕੇ ਦਾ ਪਰਸਪੈਕਟਿਵ, ਹਰ ਚੀਜ਼ ਨੂੰ ਕੋਈ ਵੀ ਰੰਗ ਦਿੱਤਾ ਜਾ ਸਕਦਾ, ਪਰ ਹਕੀਕਤ ਅਸਲੀਅਤ ਇਹ ਆ ਕਿ ਸਰਕਾਰ ਦਾ ਬੰਦਾ ਜਿੱਤਿਆ, ਐਮਐਲਏ ਬਣਿਆ, ਉਹ ਲੋਕਾਂ ਦਾ ਭਲਾ ਹੋ ਗਿਆ। ਉਹ ਇੱਕ ਬੰਦਾ ਨਹੀਂ ਜਿੱਤਿਆ, ਉਹ ਪੂਰਾ ਹਲਕਾ ਜਿੱਤ ਗਿਆ। ਕਿਉਂਕਿ ਹੁਣ ਉੱਥੇ ਜਿਹੜੇ ਕੰਮ ਹੋਏ, ਕਈ ਕਹਿੰਦੇ ਇਹ ਕਹੀ ਜਾਂਦੇ ਜੀ ਇੱਕਦਮ ਇੱਥੇ ਕੰਮ ਹੀ ਬਹੁਤ ਕਰਤੇ, ਦੱਸ ਇਹ ਕਿਹੜਾ ਉਲਾਂਭਾ ਹੋਇਆ ਕਿ ਉੱਥੇ ਕੰਮ ਵੱਧ ਕਰਤੇ। ਮਤਲਬ ਕਹਿਣ ਦਾ ਮਤਲਬ ਕਿ ਲੋਕਾਂ ਲਈ all in all, at the end ਉੱਤੇ ਜੋ ਮਰਜ਼ੀ ਚੱਲਦਾ ਰਹੇ, ਕੁਝ ਵੀ ਹੁੰਦਾ ਹੋਵੇ, ਲੋਕਾਂ ਦਾ ਭਲਾ ਕਿਹਦੇ ਚ ਆ, ਉਹ ਹੋਣਾ ਚਾਹੀਦਾ। ਉਹ ਸਾਡੀ ਸਰਕਾਰ, ਸਾਡੀ ਪਾਰਟੀ।